ਰਾਗ ਸੂਹੀ ਸੰਤ ਮਹੱਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਰ ਜੋਬਨ ਮੈਂ ਮਤ।
ਭਰ ਜੋਬਨ ਮੈਂ ਮਤ, ਇਹਦੇ ਵਿੱਚ ਗੁਰੂ ਸਾਹਿਬ ਜੀ ਰੂਪਕ ਅਲੰਕਾਰ ਦੁਆਰਾ ਸ਼ੰਤ ਬਾਣੀ ਉਚਾਰਨ ਕਰਦੇ। ਪਹਿਲੇ ਪਾਤਸ਼ਾਹ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਜਿਹੜੀ ਸਾਧ ਸੰਗਤ ਜੀ ਯੁਵਾ ਅਵਸਥਾ ਹੈ ਪ੍ਰਾਪਤ ਹੋਈ ਜੀਆਂ ਦੇ ਤਾਈਂ, ਇਹ ਇੱਕ ਜਵਾਨੀ ਜਿਹੜੀ ਭਰੀ ਹੋਈ ਹੈ,
ਭਰ ਜੋਬਨ ਮੈਂ ਮਤ।
ਜਿਹੜੀ ਜਵਾਨੀ ਭਰੀ ਹੈ ਮੈਂ ਇੱਕ ਸ਼ਰਾਬ ਹੈ। ਇਹ ਜਵਾਨੀ ਰੂਪ ਸ਼ਰਾਬ ਨੂੰ ਪੀ ਕੇ ਮਤ ਨਾ ਮਸਤ ਹੋ ਰਹੀ ਹੈ ਸਾਰੀ ਸ੍ਰਿਸ਼ਟੀ। ਵਾਹਿਗੁਰੂ ਨੂੰ ਭੁਲਾ ਦਿੱਤਾ ਹੈ। ਜਿਵੇਂ ਸ਼ਰਾਬ ਪੀ ਕੇ ਆਦਮੀ ਕਮਲਾ ਹੋ ਜਾਂਦਾ, ਮੱਤ ਹੋ ਜਾਂਦਾ, ਮਤਵਾਲਾ ਹੋ ਜਾਂਦਾ ਹੈ, ਇਸ ਪ੍ਰਕਾਰ ਸਾਧਨਾ ਰੂਪੀ ਜਵਾਨੀ ਜਿਹੜੀ ਭਰੀ ਹੈ ਨਾ, ਵੀ ਮੈਂ ਵਿਰਾਗ ਹੈ, ਵਿਵੇਕ ਹੈ, ਖਰ ਸੰਪਤੀ ਹੈ, ਮੋਹ ਇੱਛਾ ਹੈ, ਇਹ ਸ਼ੌਂਕ ਅਵਸਥਾ ਰੂਪੀ ਜਵਾਨੀ ਜਿਹੜੀ ਭਰੀ ਹੈ ਨਾ, ਸਾਧਨਾ ਦਾ ਸ਼ੌਂਕ ਕਮਾਉਣ ਦਾ, ਤਪ ਆਦਿ ਕਰਨ ਦਾ, ਇਹ ਵੀ ਇੱਕ ਮੈਂ ਸ਼ਰਾਬ ਹੈ। ਇਹਦੇ ਵਿੱਚ ਇਹਨੂੰ ਪੀ ਕੇ ਹੀ ਮਸਤ ਹੋ ਰਹੀ ਹੈ।
ਪਈਅੜੈ ਘਰ ਪਾਹੁਣੀ ਬਲ ਰਾਮ ਜੀਉ।
ਜਦੋਂ ਨੌਜਵਾਨ ਲੜਕੀ ਹੋ ਜਾਂਦੀ, ਉਦੋਂ ਪੇਕੇ ਘਰ 'ਚ ਨਹੀਂ ਬਾਹਲਾ ਚਿਰ ਰਹਿ ਸਕਦੀ, ਉਹ ਪ੍ਰਾਹੁਣਚਾਰੀ ਜੀ ਹੁੰਦੀ ਹੈ। ਬਲਿਹਾਰ ਜਾਈਏ ਹੇ ਰਾਮ ਪਿਆਰੇ ਜੀ। ਇਸੇ ਪ੍ਰਕਾਰ ਪੇਕਾ ਘਰ ਹੈਗਾ, ਆਹ ਲੋਕ ਹੈ, ਇਸ ਵਿੱਚ ਭਾਈ ਪ੍ਰਾਹੁਣਚਾਰੀ ਦੀ ਨਿਆਈ ਆਪਣੀਆਂ ਜਿੰਦਾਂ ਸਾਰੀਆਂ ਹਨਗੀਆਂ। ਬਲਿਹਾਰ ਜਾਈਏ ਹੇ ਪਿਆਰੇ ਜੀ।
ਮੈਲੀ ਅਵਗਣ ਚਿੱਤ।
ਜਿਸ ਇਸਤਰੀ ਦੇ ਔਗਣ ਚਿੱਤ ਚੋਂ ਮੈਲੀ ਹੋ ਜਾਂਦੀ ਹੈ, ਉਹ ਮਾਪਿਆਂ ਨੂੰ ਵੀ ਗੰਦੇ ਕਲੰਕ ਲਾ ਦਿੰਦੀ ਹੈ, ਨਾਨਕਿਆਂ ਨੂੰ ਵੀ। ਇਸ ਪ੍ਰਕਾਰ ਕਹਿੰਦੇ ਹਨ, ਜਿਹਦੇ ਔਗਣ ਚਿੱਤ 'ਚ ਵਸਦੇ ਆ ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਰੂਹ ਮੈਲੀ ਹੋ ਜਾਂਦੀ ਹੈ।
ਮੈਲੀ ਅਵਗਣ ਚਿੱਤ। ਬਿਨ ਗੁਰ ਗੁਣ ਨਾ ਸਮਾਵਨੀ ਬਲ ਰਾਮ ਜੀਉ।
ਬਲਿਹਾਰ ਜਾਈਏ ਪਿਆਰੇ ਜੀ, ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਗੈਰ ਗੁਣ ਨਹੀਂ ਕਿਸੇ ਪੁਰਸ਼ ਦੇ ਅੰਦਰ ਸਮਾਉਂਦੇ ਹਨ। ਗੁਣ ਜਿਹੜੇ ਹਨ ਇਹ ਸਤਿਗੁਰੂ ਦੀ ਕਿਰਪਾ ਦੁਆਰਾ ਅੰਦਰ ਮਿਲਦੇ ਹਨ। ਸੁਖ ਸੰਤੋਖ ਦਇਆ ਧਰਮ ਆ ਕੇ ਸਮਾਉਂਦੇ ਹਨ।
ਗੁਣ ਸਾਰ ਨਾ ਜਾਣੀ ਭਰਮ ਭੁਲਾਣੀ।
ਗੁਣ ਧਾਰਨ ਕਰਨੇ, ਜਿੱਥੇ ਕਾਮ ਕ੍ਰੋਧ ਧਾਰਨ ਕਰ ਲਏ, ਉਹਨਾਂ ਗੁਣਾਂ ਧਾਰਨ ਦੀ ਸਾਰ ਖਬਰ ਹੀ ਨਹੀਂ ਜਾਣੀ।
ਭਰਮ ਭੁਲਾਣੀ।
ਭਰਮ ਦੇ ਵਿੱਚ ਭੁੱਲ ਗਈ ਹਾਂ ਦੇਵੀ ਦੇਵਤਿਆਂ ਦੀ ਉਪਾਸਨਾ ਕੀ।
ਜੋਬਨ ਬਾਦ ਗਵਾਇਆ।
ਸ਼ੌਂਕ ਅਵਸਥਾ ਰੂਪੀ ਜਵਾਨੀ ਨੂੰ ਵਿਅਰਥ ਹੀ ਗਵਾ ਲਿਆ। ਸਭ ਨਾਲ ਸੰਪੰਨ ਹੋਣਾ ਸੀ ਜਿਹੜਾ ਜਵਾਨ ਗਿਆਨੀ। ਇਸੇ ਪ੍ਰਕਾਰ ਇਸ ਨੂੰ ਵਿਅਰਥ ਹੀ ਗਵਾ ਲਿਆ। ਜੋਬਨ ਜਾਂਦੇ ਨਾਂਦਰਾਂ ਜੇ ਸੋ ਪ੍ਰੀਤ ਨਾ ਜਾਏ, ਪਰਮੇਸ਼ਰ ਦੀ ਪ੍ਰੀਤ ਤਾਂ ਪਾਈ ਨਾ ਜਵਾਨੀ 'ਚ, ਐਵੇਂ ਵਿਅਰਥ ਹੀ ਗਵਾ ਲਿਆ ਵਿਸ਼ਿਆਂ 'ਚ।
ਵਰ ਘਰ ਦਰ ਦਰਸ਼ਨ ਨਹੀਂ ਜਾਤਾ।
ਵੇਖੋ ਵਰਪਤੀ ਪਰਮੇਸ਼ਰ ਸਾਰਿਆਂ ਦੇ ਘਰ ਹਿਰਦੇ ਵਿੱਚ ਹੈ, ਉਸ ਦੇ ਦਰ ਸੰਗਤ ਦੁਆਰਾ ਉਹਦਾ ਦਰਸ਼ਨ ਕਰਨੀ ਨਹੀਂ ਜਾਣਿਆ, ਐਡੇ ਭੁੱਲੇ ਰਹੇ। ਵਰ ਘਰ ਫਿਰ ਪੜੋ।
ਵਰ ਘਰ ਦਰ ਦਰਸ਼ਨ ਨਹੀਂ ਜਾਤਾ।
ਵਰਪਤੀ ਤਾਂ ਘਰ ਘਰ ਦੇ ਦਰ ਵਿੱਚ ਹੀ ਹੈ, ਸਾਰਿਆਂ ਦੇ ਸਰੀਰ ਰੂਪੀ ਘਰ ਦੇ ਵਿੱਚ ਹੀ ਹੈ ਵਰਪਤੀ ਜੋ ਪਰਮੇਸ਼ਰ ਹੈ। ਪਰ ਦਰ ਸਾਧ ਸੰਗਤ ਰੂਪੀ ਦਰ ਦੁਆਰਾ, ਦਰ ਗਿਆਨ ਰੂਪੀ ਦਰਵਾਜ਼ੇ 'ਚ ਸਥਿਤ ਹੋ ਕੇ ਉਹਦੇ ਦਰਸ਼ਨ ਕਰਨੀ ਨਹੀਂ ਜਾਣੇ ਹਨ।
ਪਿਰ ਕਾ ਸਹਿਜ ਨਾ ਭਾਇਆ।
ਫਿਰ ਪਤੀ ਅਕਾਲ ਪੁਰਖ ਦਾ ਸਹਿਜ ਜਿਹੜਾ ਸੀ ਭਾਣਾ, ਸਹਿਜ ਗਿਆਨ, ਸਹਿਜ ਅਵਸਥਾ 'ਚ ਰਹਿਣਾ, ਕੋਈ ਬੁਰਾ ਕਹੋ ਕੋਈ ਭਲਾ ਕਹੋ, ਹਮ ਤਮ ਦੀ ਹੈ ਧਾਰ। ਇਹ ਪਿਆਰੇ ਦਾ ਜਿਹੜਾ ਸਹਿਜ ਸੁਭਾਅ ਸੀ ਇਹ ਚੰਗਾ ਨਾ ਲੱਗਾ ਮਹਾਰਾਜ ਸਾਹਿਬ ਦਾ, ਸਹਿਜ ਗਿਆਨ ਨਾ ਚੰਗਾ ਲੱਗਾ, ਸਰੂਪ ਹੀ ਨਾ ਚੰਗਾ ਲੱਗਾ ਮਹਾਰਾਜਾ ਇਸ ਨੂੰ।
ਸਤਿਗੁਰ ਪੂਛ ਨਾ ਮਾਰਗ ਚਾਲੀ।
ਸਤਿਗੁਰੂ ਸਾਹਿਬ ਨੂੰ ਪੁੱਛਿਆ ਹੀ ਨਾ ਤੇ ਭਗਤੀ ਸਾਹਿਬ ਦੇ ਰਸਤੇ ਚੱਲਣਾ ਸੀ, ਉਸ ਰਸਤੇ ਚੱਲੀ ਨਾ, ਸਰਦਾ ਭਗਤੀ ਦੇ ਸਮੇਤ ਚੱਲਣਾ ਰੂਪ।
ਸੂਤੀ ਰੈਣ ਵਿਹਾਣੀ।
ਸੁੱਤੀ ਹੋਈ ਦੀ ਸਾਧ ਸੰਗਤ ਜੀ ਅਵਿਦਿਆ ਰੂਪੀ ਨੀਂਦ ਆ ਗਈ, ਇਹ ਸੁੱਤੀ ਹੋਈ ਦੀ ਰਹਿਣ ਅਵਸਥਾ ਸਾਰੀ ਉਮਰ ਗੁਜ਼ਰ ਗਈ।
ਨਾਨਕ ਬਾਲਤਨ ਰਾਂਡੇਪਾ।
ਇਸ ਪ੍ਰਕਾਰ ਮਾਲਕ ਕਹਿੰਦੇ ਬਾਲਕਪਣੇ 'ਚ ਜਿਹੜੀ ਰੰਡੇ ਪਰ ਰੰਡੀ ਹੋ ਜਾਵੇ ਮੰਗੀ ਹੋਈ,
ਬਿਨ ਪਿਰ ਧਨ ਕੁਮਲਾਣੀ।
ਉਹ ਪਤੀ ਤੋਂ ਬਗੈਰ ਇਸਤਰੀ ਕੁਮਲਾਈ ਰਹਿੰਦੀ ਹੈ, ਖੁਸ਼ ਨਹੀਂ ਹੁੰਦੀ। ਇਸੇ ਪ੍ਰਕਾਰ
ਨਾਨਕ ਬਾਲਤਨ ਰਾਡੇਪਾ।
ਬਾਲਕਨ ਬਾਲਕ ਅਵਸਥਾ 'ਚ ਉਪਦੇਸ਼ ਲਿਆ ਕਿਸੇ ਮਹਾਤਮਾ ਤੋਂ, ਪ੍ਰਵਿਰਤੀ ਵਾਲੇ ਤੋਂ, ਅਤੇ ਨਾਸਤਿਕ ਸੁਭਾਅ ਹੋ ਗਿਆ। ਇਹ ਬਲੇ ਬਾਲਕਪੁਣੇ ਦੇ ਵਿੱਚ ਹੀ ਰੰਡੇਪਾ ਆ ਗਿਆ, ਰੰਡੀ ਹੋ ਗਈ, ਨਾਸਤਿਕ ਬਣ ਗਿਆ, ਕਹਿੰਦਾ ਹੈ ਹੀ ਨਹੀਂ ਪਰਮੇਸ਼ਰ।
ਬਿਨ ਪਿਰ ਧਨ ਕੁਮਲਾਣੀ।
ਇਸ ਪ੍ਰਕਾਰ ਪਤੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਗੈਰ ਇਹ ਧਨ ਜਿਹੜੀ ਜਿੰਦ ਹੈ ਕੁਮਲਾਈ ਰਹਿੰਦੀ ਹੈ, ਹਰ ਵਕਤ ਪਦਾਰਥਾਂ ਦੀ ਕੁਸੰਗਤ ਕਰਕੇ ਮੁਰਝਾਈ ਰਹਿੰਦੀ ਹੈ।
ਬਾਬਾ ਮੈਂ ਵਰ ਦੇ ਮੈਂ ਹਰ ਵਰ ਭਾਵੈ ਤਿਸ ਕੀ ਬਲ ਰਾਮ ਜੀਉ।
ਜਿਸ ਪ੍ਰਕਾਰ ਸਾਧ ਸੰਗਤ ਜੀ ਮਾਤਾ ਸਾਹਿਬ ਕੌਰ ਜੀ ਜਿਹੜੇ ਸਨ, ਸਾਹਿਬ ਦੇਵਾਂ ਜੀ, ਇਹਨਾਂ ਦੇ ਤਾਈਂ ਰੋਹਤਾਸ ਕਿਲ੍ਹੇ ਦੇ ਵਿੱਚ ਮਾਤਾ ਜੀ ਦਾ ਜਨਮ ਹੋਇਆ। ਇਹਨਾਂ ਦੇ ਮਾਤਾ ਪਿਤਾ ਜਿਹੜੇ ਸਨ ਉਹ ਇਹਨਾਂ ਦੇ ਸ਼ਾਦੀ ਦਾ ਪ੍ਰਬੰਧ ਕਰਨ ਲੱਗੇ। ਉਸ ਵਕਤ ਮਾਤਾ ਸਾਹਿਬ ਜੀ ਨੇ ਇਹ ਪਿੱਛੇ ਮਾਤਾ ਜੀ ਜਨਮ ਦੇ ਵਿੱਚ ਸਤਸੰਗ ਜਿਹੜਾ ਰਾਜਾ ਸੀ, ਉਹਦੇ ਜੱਗ ਵਿੱਚ ਇਹ ਦੇਵੀ ਪੈਦਾ ਹੋਈ ਸੀ। ਦੂਲੋ ਦੇਈ ਇਸ ਮਾਤਾ ਦਾ ਨਾਮ ਸੀ। ਇਸ ਨੇ ਤਪ ਕੀਤਾ ਸੀ, ਤਪ ਕਰਕੇ ਮਹਾਕਾਲ ਨੂੰ ਮਰਨਾ ਚਾਹਿਆ ਸੀ। ਉਸ ਵੇਲੇ ਜਿਸ ਵੇਲੇ ਵਰਨਾ ਚਾਹਿਆ ਤੇ ਆਕਾਸ਼ਬਾਣੀ ਹੋਈ ਕਿ ਇਹ ਦੂਲੋ ਦੇਈ ਸਵਾਸ ਵੀਰ ਦੇ ਦੈਂਤ ਨਾਲ ਜੰਗ ਕਰ, ਜੇ ਉਹਨੂੰ ਜਿੱਤ ਲਏਂਗੀ ਫੇਰ ਤੈਨੂੰ ਵਰਾਂਗੇ। ਇਹ ਜਿਸ ਵਕਤ ਸਾਧ ਸੰਗਤ ਜੀ ਨੇ ਸੁਣਿਆ, ਇਹਨ ਜੰਗ ਕਰਨਾ ਸ਼ੁਰੂ ਕੀਤਾ। ਸਵਾਸ ਵੀਰ ਜੀ ਨਾਲ ਜੰਗ ਕਰਕੇ ਉਹਨੂੰ ਜਿੱਤ ਨਾ ਸਕੀ। ਉਸ ਵੇਲੇ ਫਿਰ ਮਹਾਰਾਜ ਨੂੰ ਅਰਾਧਿਆ ਕਿ ਮਹਾਰਾਜ ਮੇਰੀ ਰੱਖਿਆ ਕਰੋ ਆਪ। ਬ੍ਰਹਮਾ ਵਿਸ਼ਨੂੰ ਸਭੀ ਡਰਪਾਨੇ, ਮਹਾਕਾਲ ਕੀ ਸਰਨ ਸਿਧਾਨੇ, ਇਹ ਦਸਵੇ ਪੁਕਾਰਤ ਭਏ, ਜਨ ਕਰ ਲੂਟ ਬਨ ਕਸੇ ਲਏ। ਉਸ ਵੇਲੇ ਕਹਿ ਕਹਿ ਸਭ ਕਿਰਪਾਲਾ ਭਗਤ ਜਾਨ ਕਰ ਭਇਓ ਦਿਆਲਾ, ਰਛ ਰਛ ਕਰ ਸ਼ਬਦ ਉਚਾਰੋ, ਦਾਹ ਜਾਨ ਕੋ ਬਿਰਦ ਵਿਚਾਰੋ। ਇਸ ਪ੍ਰਕਾਰ ਮਹਾਕਾਲ ਪ੍ਰਗਟ ਹੋਇਆ। ਪ੍ਰਗਟ ਹੋ ਕੇ ਦੂਲੋ ਦੇਵੀ ਨੂੰ ਕਿਹਾ ਕਿ ਅਸੀਂ ਚੰਗਾ ਜੰਗ ਕਰਦੇ ਹਾਂ। ਉਹ ਜੰਗ ਸਾਧ ਸੰਗਤ ਜੀ ਜਿਸ ਵਕਤ ਕੀਤਾ, ਬੀਬੀ ਕੀ ਕਰਦੀ ਇੱਥੇ ਖਿਡਾਉਣਾ ਹੀ ਬੱਚੇ ਨੂੰ।
ਬਾਬਾ ਮੈਂ ਵਰ ਦੇ,
ਬਾਬਾ ਮੈਂ ਮਰਦੇ। ਉਸ ਵਕਤ ਸਾਧ ਸੰਗਤ ਜੀ ਮਾਤਾ ਸਾਹਿਬ ਜੀ ਇਸ ਪ੍ਰਕਾਰ ਪਿਛਲੇ ਜਨਮ ਦੂਲੋ ਦੇਈ ਸੀ ਤੇ ਇਹਨਾਂ ਨੇ ਜਿਸ ਵੇਲੇ ਰੋਹਤਾਸ ਵਿੱਚ ਜਨਮ ਧਾਰਿਆ, ਜਨਮ ਧਾਰ ਕੇ ਉਸ ਵੇਲੇ ਮਹਾਕਾਲ ਦੇ ਵਰ ਸੀ ਕਿ ਕੁਆਰਾ ਦੋਲੇ ਰਹੋਗੇ। ਇਸ ਕਰਕੇ ਮਾਤਾ ਜੀ ਨੇ ਸਮਝਿਆ ਕਿ ਅੰਤਰਜਾਮੀ ਅਕਾਲ ਪੁਰਖ ਨੂੰ Guru_Gobind_Singh ਸਾਹਿਬ ਸਰੂਪ ਵਿੱਚ ਪ੍ਰਗਟ ਹੋਏ ਹੈ, ਮੈਂ ਉਹਨਾਂ ਨੂੰ ਵਰਨ ਦੀ ਇੱਛਾ ਕਰਦੀ ਸੀ, ਹੁਣ ਮਹਾਰਾਜ ਸਾਹਿਬ ਮਨੁੱਖਾਂ ਦੇ ਵਿੱਚ ਅਵਤਾਰ ਧਾਰ ਕੇ ਆਏ ਹੈ, ਮੈਂ ਉਹਨਾਂ ਨੂੰ ਵਰਾਂਗੀ। ਇਹ ਆਪਣੇ ਮਾਤਾ ਪਿਓ ਸਾਗ ਭਾਲਣ ਲੱਗੇ। ਉਸ ਵੇਲੇ ਕਹਿ ਮਾਤਾ ਨੇ ਕਿ ਮੇਰੇ ਪਤੀ ਤਾਂ ਕਲਗੀਧਰ ਦਸਵੇਂ ਪਾਤਸ਼ਾਹ ਹੈ। ਸੁਣ ਕੇ ਸਾਰੇ ਇਲਾਕੇ ਦੇ ਲੋਕ ਮਾਤਾ ਜਾਣ ਕੇ ਪਾਲਣ ਲੱਗ ਗਏ। ਫਿਰ ਇੱਥੇ ਡੋਲਾ ਜਦੋਂ ਆਇਆ ਅਨੰਦਪੁਰ ਸਾਹਿਬ ਵਿੱਚ, ਮਹਾਰਾਜ ਨੇ ਸਮਝ ਲਿਆ ਕਿ ਦੂਲੋ ਦੇਈ ਉਹ ਜਿਹੜੀ ਤਪ ਕਰਦੀ ਸੀ ਸਤਯੁਗ ਦੇ ਵਿੱਚ, ਇਹ ਸਾਡੇ ਵਰਨ ਵਾਸਤੇ ਤਪ ਕਰ ਰਹੀ ਸੀ। ਉਸ ਵੇਲੇ ਮਹਾਰਾਜ ਖਾਲਸਾ ਮਾਤਾ ਦੇ ਝੋਲੀ ਪਾ ਕੇ ਪੰਥ ਖਾਲਸਾ ਪੁੱਤਰ ਆਪਣਾ ਬਣਾ ਕੇ ਇਸ ਪ੍ਰਕਾਰ ਇਹਨਾਂ ਦੇ ਤਾਂ ਹੀ ਸੱਚੇ ਪਾਤਸ਼ਾਹ ਨੇ ਸ਼ਸਤਰਾਂ ਦੀ ਪੂਜਾ ਵਿੱਚ ਲਾਇਆ ਸੀ। ਉਹ ਜਿਵੇਂ ਮਾਤਾ ਨੇ ਕਹਿਤਾ ਸੀ ਨਾ, ਇਸੇ ਪ੍ਰਕਾਰ ਜਗਿਆਸੂ ਨੇ ਵਾਹਿਗੁਰੂ ਦੇ ਅੱਗੇ ਪ੍ਰਾਪਤੀ ਵਾਸਤੇ ਗੁਰਾਂ ਦੇ ਅੱਗੇ ਬੇਨਤੀ ਉਹ ਕਰਨੀ ਹੈ।
ਬਾਬਾ ਮੈਂ ਵਰ ਦੇ,
ਬਾਬਾ ਹੇ ਪਿਤਾ ਜੀ ਗੁਰੂ, ਮੇਰੇ ਤਾਈਂ ਵਰ ਦੇਣਾ ਕਰੋ।
ਮੈਂ ਹਰ ਵਰ ਭਾਵੈ ਤਿਸ ਕੀ ਬਲ ਰਾਮ ਜੀਉ।
ਮੇਰਾ ਹਰੀ ਹੈ ਵਰਪਤੀ, ਉਹ ਵਰਨੇ ਯੋਗ ਹੈ, ਮੈਂ ਉਸੇ ਦੀ ਆਪਣੇ ਆਪ ਨੂੰ ਮੰਨੀ ਹੈ, ਉਸੇ ਦੀ ਰਾਣੀ ਕਹਾਉਣੀ ਹੈ, ਇਸ ਦੀ ਭਗਤੀ ਕਰਨੀ ਹੈ, ਉਸੇ ਦੀ ਪ੍ਰਾਪਤੀ ਮੈਨੂੰ ਭਾਉਂਦੀ ਹੈ। ਇਹ ਬਲਿਹਾਰ ਜਾਵਾਂ ਹੇ ਰਾਮ ਜੀ।
ਰਵ ਰਹਿਆ ਜੁਗ ਚਾਰ।
ਉਹ ਪਰਮੇਸ਼ਰ ਕਿੱਥੇ ਹੈ? ਚੌਹਾਂ ਯੁੱਗਾਂ 'ਚ ਸਾਰੇ ਵਿਆਪਕ ਹੋ ਰਿਹਾ ਹੈ, ਸਤਯੁਗ ਤ੍ਰੇਤਾ ਦੁਆਪਰ 'ਚ।
ਤ੍ਰਿਭਵਨ ਬਾਣੀ ਜਿਸ ਕੀ ਬਲ ਰਾਮ ਜੀਉ।
ਤਿੰਨਾਂ ਭਵਨਾਂ 'ਚ ਜਿਸ ਦੀ ਜਸ ਰੂਪੀ ਬਾਣੀ ਵੇਦ ਸ਼ਾਸਤਰ ਅਤੇ ਸਿਮਰਤੀਆਂ ਪੁਰਾਣ ਆਦਿਕ ਸਾਰੇ ਗਾ ਰਹੇ ਹਨ। ਤਿੰਨਾਂ ਭਵਨਾਂ ਜਿਸ ਦੀ ਬਣਾਵਟ ਹੈ, ਜਿਸ ਵਾਹਿਗੁਰੂ ਦੀ ਇਹ ਬਣਾਵਟ ਬਣਾਈ, ਤਿੰਨੇ ਭਵਨ ਜਿਹੜੇ ਬਣਾਏ ਹੋਏ ਹੈ, ਜਸ ਦੀ ਬਾਣੀ ਸਾਰੇ ਗਾ ਰਹੇ ਹਨ ਜਿਸ ਦੀ।
ਤ੍ਰਿਭਵਨ ਕੰਤ ਰਵੈ ਸੁਹਾਗਣ।
ਉਹ ਤਿੰਨਾਂ ਭਵਨਾਂ ਦੇ ਵਿੱਚ ਪਤੀ ਹੈ, ਉਸ ਦੇ ਆਨੰਦ ਵਾਲੇ ਭਗਤ ਜਨ ਉਸ ਦੇ ਆਨੰਦ ਨੂੰ ਮਾਣਦੇ ਹਨ।
ਆਵਗਣਵੰਤੀ ਦੂਰੇ।
ਜਿਹੜੀਆਂ ਔਗਣਾਂ ਵਾਲੀਆਂ ਰੂਹਾਂ ਉਹ ਨਹੀਂ ਵਾਹਿਗੁਰੂ ਦੇ ਸਨਮੁਖ ਦਰਸ਼ਨ ਕਰਦੀਆਂ, ਉਹ ਦੂਰ ਰਹਿੰਦੀਆਂ ਹਨ ਔਗਣਾਂ ਕਰਕੇ, ਦੂਰ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦੀਆਂ ਰਹਿੰਦੀਆਂ, ਫਿਰ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਜੈਸੀ ਆਸਾ ਤੈਸੀ ਮਨਸਾ।
ਜਿਹੜਾ ਭਾਵਨਾ ਕਰੇ, ਜਿਹੇ ਜਿਹੀ ਕਿਸੇ ਦੀ ਆਸ਼ਾ ਉਹੀ ਜਿਹੀ ਮਨਸ਼ਾ ਉਹਦੀ ਇੱਛਾ ਪੂਰੀ ਕਰ ਦਿੰਦਾ ਹੈ, ਮਨਸਾ ਉਹੀ ਜਿਹੀ ਬੁੱਧ ਹੋ ਜਾਂਦੀ ਹੈ।
ਪੂਰ ਰਹਿਆ ਭਰਪੂਰੇ।
ਉਹ ਪੂਰਨ ਹੋ ਰਿਹਾ ਸਾਰਿਆਂ ਤੇ, ਲਵਾ ਲਵ ਭਰਿਆ ਹੋਇਆ, ਜੈਸੀ ਆਸ਼ਾ ਉਹੀ ਜਿਹੀ ਪੂਰੀ ਕਰ ਦਿੰਦਾ, ਸਾਰਿਆਂ 'ਚ ਲਵਾ ਲਵ ਉਹ ਭਰਿਆ ਹੋਇਆ ਹੈ।
ਹਰ ਕੀ ਨਾਰ ਸੋ ਸਰਬ ਸੁਹਾਗਣ।
ਜਿਹੜੀਆਂ ਹਰੀ ਅਕਾਲ ਪੁਰਖ ਵਾਹਿਗੁਰੂ ਦੀਆਂ ਨਾਰ ਸਖੀਆਂ ਬਣੀਆਂ ਹਨ, ਉਹ ਸਾਰੀਆਂ ਪਰਮੇਸ਼ਰ ਦੇ ਸੁਹਾਗ ਆਨੰਦ ਵਾਲੀਆਂ ਹਨ।
ਰਾਂਡ ਨਾ ਮੈਲੈ ਵੇਸੇ।
ਉਹ ਰੰਡੀਆਂ ਨਾਸਤਿਕ ਨਹੀਂ ਹੁੰਦੀਆਂ, ਉਹ ਅਨੀਸ਼ਵਰਵਾਦੀ ਨਹੀਂ ਹੁੰਦੇ। ਉਹਨਾਂ ਮੈਲੇ ਵੇਸ ਕਾਮ ਕ੍ਰੋਧ ਕਰਕੇ ਉਹਨਾਂ ਦੇ ਅੰਤःਕਰਨਾਂ ਦੇ ਵੇਸ ਮੈਲੇ ਹੁੰਦੇ ਹਨ।
ਨਾਨਕ ਮੈਂ ਵਰ ਅਸਾਚਾ ਭਾਵੈ।
ਮੈਲੇ ਵੇਸ ਸਰੀਰ ਵਾਰ ਵਾਰ ਟੇਢੀਆਂ ਜੂਨਾਂ 'ਚ ਪੈਣ ਨੂੰ ਮੈਲ ਨਹੀਂ ਧਾਰਦੇ, ਉਹ ਵਾਸ਼ਨਾ ਕਰਕੇ ਮੈਲੇ ਵੇਸ ਨਹੀਂ ਹੁੰਦੇ।
ਨਾਨਕ ਮੈਂ ਵਰ ਸਾਚਾ ਭਾਵੈ।
ਗੁਰੂ ਮਹਾਰਾਜ ਸਾਹਿਬ ਕਹਿੰਦੇ ਮੈਨੂੰ ਉਹ ਵਰਪਤੀ ਅਕਾਲ ਪੁਰਖ ਸੱਚਾ ਹੀ ਸਖੀ ਭਾਉਂਦਾ ਹੈ।
ਜੁਗ ਜੁਗ ਪ੍ਰੀਤਮ ਤੈਸੀ।
ਉਹ ਜੁਗਾਂ ਜੁਗਾਂ 'ਚ ਤੈਸੇ ਜਿਹੜੇ ਪ੍ਰੇਮੀ ਹੈ ਮਹਾਰਾਜ ਦੇ, ਇਸ ਵਾਹਿਗੁਰੂ ਦੀ ਪ੍ਰਾਪਤੀ ਨੂੰ ਕਰਨ ਵਾਲੇ ਤੈਸੇ ਉਹ ਉਹਦਾ ਰੂਪ ਹੀ ਹੋ ਜਾਂਦੇ ਹਨ, ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਹਨ।
ਬਾਬਾ ਲਗਨ ਗਣਾਈ।
ਇਹ ਬਾਬਾ ਜਿਸ ਪ੍ਰਕਾਰ ਜਦੋਂ ਸਾਹਾ ਸੋਧਿਆ ਜਾਂਦਾ ਹੈ ਉਸ ਵੇਲੇ ਲਗਨ ਗਿਣੇ ਜਾਂਦੇ ਹਨ। ਜੋਤਸ਼ੀ ਦੱਸਦਾ ਕਿ ਇਹ ਲਗਨ ਹੈ, ਇਹ ਮਹੂਰਤ ਹੈ, ਚੰਗਾ ਹੈ। ਇਸੇ ਪ੍ਰਕਾਰ ਬਾਬਾ ਹੇ ਗੁਰੂ ਲਗਨ ਗਣਾਏ, ਲਗਨ ਜਿਹੜੀ ਲਿਵ ਲਾਉਣੀ ਹੈ ਨਾ ਆਪ ਪਰਮੇਸ਼ਰ ਵਿੱਚ, ਇਹ ਲਗਨ ਮਹਾਰਾਜ ਗਿਣਨਾ ਕਰੋ।
ਹਮ
ਗਣਾਏ ਨੂੰ ਵਿਚਾਰਨ ਦਾ ਹੁੰਦਾ, ਇਹ ਲਗਨ ਵਿਚਾਰੋ ਮਹਾਰਾਜ, ਜਿਹੜੀ ਲਿਵ ਲਗਾ ਦੇਣੀ ਹੈ।
ਲਗਨ ਲੱਗ ਜਾਣੀ ਵਾਹਿਗੁਰੂ ਦੇ Simran ਵਿੱਚ।
ਹਮ ਭੀ ਵਈਆਂ ਸਾਹੁਰੈ ਬਲ ਰਾਮ ਜੀਓ।
ਬਲਿਹਾਰ ਜਾਵਾਂ ਹੇ ਪਿਆਰੇ ਜੀ, ਹਮ ਵੀ ਮੈਂ ਵੀ ਸਹੁਰੇ ਅਨਾਤਮਾਕਾਰ ਬਿਰਤੀ ਵੱਲੋਂ ਸਹੁਰੇ ਆਤਮਾਕਾਰ ਜਿਹੜਾ ਮਨ ਦਾ ਹੋਣਾ, ਬ੍ਰਹਮਾਕਾਰ ਬਿਰਤੀ ਹੋਣੀ ਹੈ। ਇਹ ਸਹੁਰੇ ਘਰ ਵਿੱਚ ਦੇਹ ਅਧਿਆਸ ਨੂੰ ਛੱਡ ਕੇ ਸੱਚਖੰਡ ਦੀ ਪ੍ਰਾਪਤੀ ਜਿਹੜੀ ਹੋਣੀ ਹੈ, ਇਹ ਸਹੁਰੇ ਘਰ 'ਚ ਅਸੀਂ ਵੀ ਵੰਜਾਂ ਜਾਣਾ ਕਰੀਏ ਹੇ ਪਿਆਰੇ ਜੀ।
ਸਾਹਾ ਹੁਕਮ ਰਜਾਈ,
ਇਹ ਜਿਹੜਾ ਰਜਾ ਆਗਿਆ ਕਰਨ ਵਾਲਾ ਪਰਮੇਸ਼ਰ ਹੈ, ਉਹਦਾ ਜਿਹੜਾ ਹੁਕਮ ਮੰਨਣਾ ਹੈ, ਇਹ ਕੋ ਨਾਮ ਹੁਕਮ ਹੈ, ਇਹ ਸਾਹਾ ਸੋਧਣਾ ਹੈ। ਸਾਹ ਦੀ ਤਰੀਕ ਰੱਖੀ ਜਾਂਦੀ ਜਿਸ ਪ੍ਰਕਾਰ, ਇਵੇਂ ਰਜਾਈ ਦਾ ਜਿਹੜਾ ਹੁਕਮ ਮੰਨਣਾ ਹੈ, ਇਹ ਸਾਹੇ ਦਾ ਸੋਧਣਾ ਵਿਆਹ ਦਾ।
ਸੋ ਨਾ ਟਲੈ ਜੋ ਪ੍ਰਭ ਕਰੈ ਬਲ ਰਾਮ ਜੀਓ।
ਜਿਹਨੂੰ ਪ੍ਰਭੂ ਆਪਦੇ ਚ ਭੇਦ ਕਰ ਲੈਂਦਾ, ਉਹ ਆਨੰਦ ਨਾਲ ਟਲਦਾ ਨਹੀਂ ਕਦੇ। ਬਲਿਹਾਰ ਜਾਈਏ ਹੇ ਪਿਆਰੇ ਜੀ, ਵਾਹਿਗੁਰੂ ਜੰਮਣ ਮਰਨ ਤੋਂ ਰਹਿਤ ਕਰ ਲੈਂਦਾ ਹੈ।
ਕਿਰਤ ਪਿਆ ਕਰਤੈ ਕਰ ਪਾਇਆ,
ਜਿਨ੍ਹਾਂ ਨੇ ਪਿੱਛੇ ਕਰਮ ਕੀਤੇ ਹੈ ਨਿਸ਼ਕਾਮ ਕਰਮ, ਉਹਨਾਂ ਦਾ Kirtan ਭਗਤੀ ਦਾ ਕਰਮ ਪਿਆ ਹੈ। ਕਰਤਾ ਪੁਰਖ ਉਹਨਾਂ ਦੇ ਅੰਤःਕਰਨ ਦੇ ਅੰਦਰ ਲੇਖ ਪਾ ਦਿੱਤਾ ਹੈ।
ਮੀਟ ਨ ਸਕੈ ਕੋਈ।
ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਜ਼ਰੂਰ ਹੀ ਹੋ ਕੇ ਰਹੇਗੀ, ਕੋਈ ਨਹੀਂ ਮਿਟਾ ਸਕੇ, ਕੋਈ ਵਰ ਦੇ ਕੇ, ਕੋਈ ਕਿਸੇ ਪ੍ਰਕਾਰ ਵਿਘਨ ਪਾ ਕੇ ਕੋਈ ਮਿਟਾ ਨਹੀਂ ਸਕੇਗਾ। ਉਹਨਾਂ ਨੂੰ ਜ਼ਰੂਰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ।
ਜਾਈ ਨਾਉ ਨਰਹਿ ਨਿਹ ਕੇਵਲ,
ਇਹ ਮਹਾਰਾਜ ਇਸ ਵਿਆਹ ਵਿੱਚ ਜਾਨੀ ਕਿਹੜੇ ਹੈ? ਮਹਾਰਾਜ ਕਹਿੰਦੇ ਜਾਨੀ ਨਾਉ ਨਰਾ ਨਹੀਂ ਕੇਵਲ, ਨਰਾ ਜੋ ਨਿਯੰਤਾ ਹੈ, ਨਹੀਂ ਕੇਵਲ ਜਿਹੜਾ ਸੁਧ ਸਰੂਪ ਹੈ ਇੱਕੋ ਹੀ ਇੱਕ, ਉਹਦੇ ਨਾਮ ਜਿਹੜੇ ਉਹ ਜਾਨੀ ਹੈ ਭਾਈ। ਉੱਥੇ ਉਹਦੇ ਨਾਮ ਹੀ ਜਾਨੀ ਬਣੇ ਹੋਏ, ਹੋਰ ਜਾਨੀ ਕਿਹੜੇ ਕਹੀਏ? ਜਾਂ ਨਾਮ ਜਪ ਕੇ ਜਿਹੜੇ ਤੱਤ ਵੇਤੇ ਹੋਏ ਹੈ, ਉਹਦੇ ਨਾਲ ਦੇ ਜਾਨੀ ਹਨ।
ਰਬ ਰਹਿਆ ਤਿਹੁ ਲੋਈ।
ਉਹ ਪਰਮੇਸ਼ਰ ਹੀ ਤਿੰਨਾਂ ਲੋਕਾਂ 'ਚ ਸਾਰੇ ਵਿਆਪਕ ਹੋ ਰਿਹਾ ਹੈ।
ਮਾਏ ਨਿਰਾਸੀ ਰੋਏ ਵਿਛੁੰਨੀ,
ਕੈਸਾ ਅਲੰਕਾਰ ਬਣਾਉਂਦੇ ਹਨ, ਜਦੋਂ ਲੜਕੀ ਨੂੰ ਤੋਰ ਦਿੰਦੀ ਹੈ ਮਾਂ, ਫਿਰ ਮਿਲ ਕੇ ਮਾਂ ਧੀ ਦੇ ਨਾਲ ਰੋ ਕੇ ਵਿਛੜ ਕੇ ਰੋ ਪੈਂਦੀ ਹੈ।
ਬਾਲੀ ਬਾਲੈ ਹੇਤੇ।
ਬਾਲਕੀ ਲੜਕੀ ਦਾ ਬਾਲੇ ਲਾੜੇ ਨਾਲ ਹਿੱਤ ਪੈ ਜਾਂਦਾ, ਫਿਰ ਮਾਂ ਨੂੰ ਯਾਦ ਨਹੀਂ ਕਰਦੀ। ਇਸੇ ਪ੍ਰਕਾਰ ਕਹਿੰਦੇ ਮਾਇਆ ਜਿਹੜੀ ਹੈ ਇਹ ਨਿਰਾਸੀ ਹੋ ਜਾਂਦੀ ਹੈ ਉਸ ਵਕਤ, ਰੋ ਕੇ ਵਿਛੜ ਜਾਂਦੀ, ਹੋਰ ਕਿਸੇ ਅਗਿਆਨੀ ਨੂੰ ਭਾਵੇਂ ਜਾ ਚਿੰਬੜਦੀ ਹੋਵੇ, ਉਸ ਮਹਾਤਮਾ ਵੱਲੋਂ ਰੋ ਕੇ ਵਿਛੜ ਜਾਂਦੀ ਹੈ। ਕਹਿੰਦੀ ਹੈ ਕਿ ਹੁਣ ਇਹਦਾ ਮੇਰੇ ਨਾਲ ਪਿਆਰ ਨਹੀਂ ਰਿਹਾ। ਬਾਲੀ ਜੋ ਜਗਿਆਸੂ ਹੈ, ਇਹਦਾ ਬਾਲਾ ਕੌਣ ਹੈ? ਚੇਤਨ ਬ੍ਰਹਮ ਬਲੀ, ਉਹਦੇ ਨਾਲ ਹਿੱਤ ਪੈ ਗਿਆ, ਵਾਹਿਗੁਰੂ ਨਾਲ ਪ੍ਰੇਮ ਪੈ ਗਿਆ ਲਾੜੇ ਨਾਲ, ਹੁਣ ਇਹ ਸਾਡੇ ਨਾਲ ਪਿਆਰ ਨਹੀਂ ਕਰਦੀ, ਇਉਂ ਮਾਇਆ ਨਿਰਾਸੀ ਹੋ ਕੇ ਤਿਆਗ ਜਾਂਦੀ ਹੈ, ਮੈਨੂੰ ਮਿੱਥਿਅਤ ਨਿਸ਼ਚੈ ਕਰ ਲਿਆ, ਉਹ ਜਾਣ ਲੈਂਦੀ ਹੈ।
ਨਾਨਕ ਸਾਚ ਸ਼ਬਦ ਸੁਖ ਮਹਿਲੀ।
ਇਸ ਤਰ੍ਹਾਂ ਕਹਿੰਦੇ ਗੁਰੂ ਸਾਹਿਬ ਜੀ ਕਹਿੰਦੇ, ਇਸ ਤਰ੍ਹਾਂ ਵਿਆਹ ਦੇ ਅਲੰਕਾਰ ਦੁਆਰਾ ਭਾਈ ਦੱਸਦੇ ਹਾਂ, ਸੱਚਾ ਸ਼ਬਦ ਆਨੰਦ, ਸ਼ਬਦ ਬ੍ਰਹਮ ਦੀ ਸੱਚੇ ਦੀ ਪ੍ਰਾਪਤੀ ਹੁੰਦੀ। ਗੁਰਾਂ ਨਾਨਕ ਸਾਜ ਸ਼ਬਦ
ਨਾਨਕ ਸਾਚ ਸ਼ਬਦ ਸੁਖ ਮਹਿਲੀ।
ਉਹਨਾਂ ਨੂੰ ਜਿਹੜੇ ਸੱਚੇ ਸ਼ਬਦ ਨੂੰ ਕਮਾਉਂਦੇ ਹੈ, ਉਹਨਾਂ ਨੂੰ ਮਹਿਲੀ ਮਹੱਲ ਸਰੂਪ ਦਾ ਸੱਚਖੰਡ ਦਾ ਸੱਚਾ ਸੁਖ ਪ੍ਰਾਪਤ ਹੁੰਦਾ ਹੈ। ਮਹਿਲੀ ਜਗਿਆਸੂਆਂ ਨੂੰ ਮਹੱਲਾਂ ਦਾ ਸਰੂਪ ਰੂਪੀ ਮਹੱਲਾਂ ਦਾ ਸੁਖ ਪ੍ਰਾਪਤ ਹੁੰਦਾ ਹੈ।
ਗੁਰ ਚਰਨੀ ਪ੍ਰਭ ਚੇਤੇ।
ਜਿਹੜੇ ਭਾਈ ਸਤਿਗੁਰੂ ਸਾਹਿਬ ਦੇ ਚਰਨੀ ਲੱਗ ਕੇ ਵਾਹਿਗੁਰੂ ਨੂੰ ਚੇਤੇ ਕਰਦੇ ਹੈ, ਉਹਨਾਂ ਨੂੰ ਆਨੰਦ ਪ੍ਰਾਪਤ ਹੁੰਦਾ ਹੈ।
ਬਾਵਲ ਦਿੱਤੜੀ ਦੂਰ।
ਹੋਰ ਅਲੰਕਾਰ ਮਹਾਰਾਜ ਸਾਹਿਬ ਬੜੇ ਪਿਆਰ ਨਾਲ ਕਥਨ ਕਰਦੇ ਹਨ।
ਬਾਵਲ ਦਿੱਤੜੀ ਦੂਰ।
ਜਿਹੜੀਆਂ ਨੇੜੇ ਵਿਆਹੀਆਂ ਜਾਣ ਉਹ ਰੁੱਸ ਕੇ ਮਾਪੀਆਂ ਆ ਵੜਦੀਆਂ ਤੇ ਫੇਰ ਉਹਨਾਂ ਨੂੰ ਮਾਪਿਆਂ ਨੂੰ ਵੀ ਲੜਾਉਂਦੀਆਂ ਰਹਿੰਦੀਆਂ ਸਹੁਰੇ ਘਰ ਦੇ ਨਾਲ। ਇਸੇ ਪ੍ਰਕਾਰ ਇਹ ਦੋਸ਼ ਹੀ ਹੁੰਦਾ ਕਹਿੰਦੇ ਸਨ।
ਬਾਵਲ ਦਿੱਤੜੀ ਦੂਰ।
ਜਿਵੇਂ ਕੋਈ ਦਿੱਲੀ ਦੀਆਂ ਪਿਸ਼ੌਰ 'ਚ, ਪਿਸ਼ੌਰ ਦੀਆਂ ਲਾਹੌਰ 'ਚ, ਇਸ ਪ੍ਰਕਾਰ ਦੂਰ ਵਿਆਹੀਆਂ ਜਾਣ ਨੇ ਜਦੋਂ, ਫਿਰ ਉਹ ਰੋਜ਼ ਆ ਕੇ ਸਿਆਪਾ ਨਹੀਂ ਪਾਉਂਦੀਆਂ, ਲੜਾਈ ਨਹੀਂ ਕਰਦੀਆਂ। ਇਸੇ ਪ੍ਰਕਾਰ ਕਹਿੰਦੇ ਹਨ।
ਬਾਵਲ ਦਿੱਤੜੀ ਦੂਰ।
ਬਾਵਲ ਕੌਣ? ਸਤਿਗੁਰੂ। ਉਹਨਾਂ ਸਤਿਗੁਰਾਂ ਨੂੰ ਦੂਰ ਕੀ ਵਿਆਪੀ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਜੋ ਪਰਮੇਸ਼ਵਰ ਹੈ, ਉਹਦੇ 'ਚ ਪ੍ਰਾਪਤ ਕਰਤੀ ਬ੍ਰਹਮਾਕਾਰ ਬਿਰਤੀ ਕਰਕੇ।
ਨਾ ਆਵੈ ਘਰ ਪਈਐ ਬਲਰਾਮ ਜੀਉ।
ਹੁਣ ਭਾਈ ਪੇਕੇ ਘਰ ਚ ਇਸ ਲੋਕ 'ਚ ਫਿਰ ਜਨਮ ਧਾਰ ਕੇ ਨਹੀਂ ਆਵਾਂਗੇ, ਮੁਕਤ ਹੋ ਗਏ, ਫਿਰ ਕੋਈ ਸਿਆਪਾ ਨਹੀਂ ਪਵੇਗਾ, ਜੰਮਣ ਮਰਨ ਦਾ ਕਲੇਸ਼ ਨਹੀਂ ਪਵੇਗਾ। ਕਿਉਂ ਇਸ ਨਾ ਆਵਾ ਘਰ ਪਈ ਹੈ, ਮਾਤ ਲੋਕ ਰੂਪੀ ਪੇਕੇ ਘਰ 'ਚ ਨਹੀਂ ਆਉਣਾ ਪਵੇਗਾ, ਮੁਕਤ ਹੋ ਜਾਵਾਂਗੇ, ਫਿਰ ਬਲਿਹਾਰ ਜਾਈਏ ਪਿਆਰੇ ਜੀ।
ਰਹਿਸੀ ਵੇਖ ਹਦੂਰ।
ਰਹਿਸੀ ਪ੍ਰਸੰਨ ਹੋ ਕੇ ਰਹੇਗੀ ਕੋਲੇ, ਦਰਸ਼ਨ ਕਰੇਗੀ ਹਜ਼ੂਰ ਨਿਕਟਵਰਤੀ ਹੋ ਕੇ ਵਾਹਿਗੁਰੂ ਦੇ ਆਨੰਦ ਨੂੰ ਮਾਣੇਗੀ।
ਪਿਰ ਰਾਵੀ ਘਰ ਸੋਹੀਐ ਬਲਰਾਮ ਜੀਉ।
ਉਹ ਪਤੀ ਅਕਾਲ ਪੁਰਖ ਨੇ ਆਨੰਦ ਨੂੰ ਮਾਣਿਆ, ਉਹਨਾਂ ਨੂੰ ਪਰਮੇਸ਼ਰ ਨੇ ਅਭੇਦ ਕੀਤਾ ਉਹਨਾਂ ਨੂੰ ਆਪ ਦੇ ਵਿੱਚ। ਇਹ ਘਰ ਸੋਈ ਹੈ ਬਲਰਾਮ ਜੀ, ਉਹ ਘਰ 'ਚ ਸੋਹੰਦੀ ਹੈ, ਸੱਚਖੰਡ ਰੂਪੀ ਘਰ 'ਚ ਸ਼ੋਭਾ ਪਾਉਂਦੀਆਂ ਨੇ ਗੁਰਮੁਖ ਜਿਹੜੇ ਹੈ ਵਾਹਿਗੁਰੂ ਤੋਂ ਭੇਦ ਹੋਏ ਹੋਏ। ਇਉਂ ਫੇਰ ਪੜੋ ਤੁਕ ਪਿਰ ਰਾਵੀ, ਪਿਰ ਰਾਵੀ।
ਰਹਿਸੀ ਵੇਖ ਪਿਰ ਰਾਵੀ ਘਰ ਸੋਹੀਐ ਬਲਰਾਮ ਜੀਉ।
ਹਾਂ ਜੀ, ਉਹਨਾਂ ਦਾ ਘਰ ਸਰੂਪ ਜੋ ਸੋਭਨੀਕ ਹੈ, ਉਸ ਦੇ ਵਿੱਚ ਭੇਦ ਹੋ ਕੇ ਪਤੀ ਦੇ ਆਨੰਦ ਨੂੰ ਮਾਣਦੀਆਂ ਨੇ ਪਿਆਰੇ ਜੀ।
ਸਾਚੇ ਪਿਰ ਲੋੜੀ ਪ੍ਰੀਤਮ ਜੋੜੀ।
ਜਿਹੜੀ ਸੱਚੇ ਪਤੀ ਅਕਾਲ ਪੁਰਖ ਨੇ ਲੋੜ ਲਈ ਹੈ, ਬ੍ਰਹਮਾਕਾਰ ਬਿਰਤੀ ਬਣਾ ਲਈ ਹੈ, ਉਹਨਾਂ ਦੀ ਪ੍ਰੀਤਮ ਸਤਿਗੁਰਾਂ ਨੇ ਜੋੜੀ ਜੋੜਤੀ ਹੈ, ਲਿਵ ਲਗਾਤੀ, ਬ੍ਰਹਮਾਕਾਰ ਬਿਰਤੀ ਬਣਾ ਕੇ ਅਭੇਦ ਕਰ ਦਿੱਤੇ ਹਨ। ਉਹ ਪ੍ਰਗਟ ਚੇਤਨ ਤੇ ਅਦਵੈਤ ਆਨੰਦ ਦੀ ਏਕਤਾ ਹੋ ਗਈ, ਆਭਾਸ ਬਿਰਤੀ ਵਿਸਾਖੀ ਚੇਤਨ ਦੀ ਏਕਤਾ ਹੋ ਗਈ।
ਮਤ ਪੂਰੀ ਪਰਧਾਨੇ।
ਇਉਂ ਜਿਨ੍ਹਾਂ ਦੀ ਪ੍ਰੀਤਮ ਸਤਿਗੁਰੂ ਜੀ ਨੇ ਸੁਰਤ ਜੋੜਤੀ ਬ੍ਰਹਮਾਕਾਰ ਕਰਕੇ ਉਹ ਸੱਚੇ ਪਿਆਰੇ ਅਕਾਲ ਪੁਰਖ ਨੂੰ ਲੋੜ ਲਈ ਹੈ, ਉਸੇ ਨੂੰ ਲੋੜਦੀ ਦੇਖਦੀ ਹੈ, ਦਰਸ਼ਨ ਕਰਦੀ ਹੈ ਹਰ ਵਕਤ।
ਮਤ ਪੂਰੀ ਪਰਧਾਨੇ।
ਉਹਨਾਂ ਦੀ ਸਾਧ ਸੰਗਤ ਦੁਨੀਆ 'ਚ ਵੀ ਪੂਰੀ ਮੱਤ ਹੈ ਤੇ ਪਰਲੋਕ 'ਚ ਵੀ ਉਹ ਪ੍ਰਧਾਨ ਹਨਗੀਆਂ। ਮਤ ਪੂਰੀ, ਜਿਨ੍ਹਾਂ ਨੂੰ ਗੁਰਮਤਿ ਪੂਰੀ ਪ੍ਰਾਪਤ ਹੋਈ ਹੈ, ਆਤਮ ਵਿਸ਼ੈਣੀ ਮਤ, ਉਹ ਕਾਮ ਕ੍ਰੋਧ ਆਦਿਕਾਂ ਨੂੰ ਜਿੱਤ ਕੇ ਪ੍ਰਧਾਨ ਹੋ ਗਈਆਂ, ਸਾਰਿਆਂ ਵਿਕਾਰਾਂ ਤੇ ਫਤਿਹ ਪਾ ਲਈ।
ਸੰਜੋਗੀ ਮੇਲਾ ਥਾਨ ਸੁਹੇਲਾ।
ਇਹ ਵੇਖੋ ਸਾਧ ਸੰਗਤ ਜੀ, ਸੰਜੋਗਾਂ ਨਾਲ ਮਨੁੱਖਾ ਜਨਮ ਦਾ ਮੇਲ ਹੋਇਆ। ਇਹ ਭਾਰਤ ਵਰਸ਼ ਖੰਡ ਹੈ ਜਿਹੜਾ, ਇਹ ਵੀ ਥਾਂ ਸੋਭਨੀਕ ਹੈ ਜਿੱਥੇ ਸਤਸੰਗਤ ਦੀ ਪ੍ਰਾਪਤੀ ਹੁੰਦੀ ਹੈ।
ਗੁਣਵੰਤੀ ਗੁਰ ਗਿਆਨੀ।
ਜਿਹੜੀਆਂ ਗੁਣ ਵਾਲੀਆਂ ਉਹ ਬੀਬੀਆਂ ਹਨ ਜਿਹੜੀਆਂ ਗੁਰੂ ਸਾਹਿਬ ਦੇ ਗਿਆਨ ਨੂੰ ਪ੍ਰਾਪਤ ਕਰਦੀਆਂ। ਮਨੁੱਖਾ ਜਨਮ ਹੋਵੇ, ਭਾਰਤ ਵਰਸ਼ ਹੋਵੇ, ਫਿਰ ਗੁਰੂ ਸਾਹਿਬ ਦੀ ਸਿੱਖੀ ਹੋਵੇ, ਫਿਰ ਗੁਰਾਂ ਦੇ ਗਿਆਨ ਨੂੰ ਧਾਰਨ ਕਰਕੇ ਗੁਣ ਵਾਲੀ ਬਣ ਜੇ ਜਿਹੜੀ, ਉਹਦੇ ਜੈਸੀ ਕੌਣ ਲਾਭਦਾਇਕ ਹੈ, ਲਾਭ ਵਾਲੀ ਹੈ। ਇਸੇ ਪ੍ਰਕਾਰ ਸਾਧੂ
ਗੁਣਵੰਤੀ ਗੁਰ ਗਿਆਨ ਸੰਜੋਗੀ ਮੇਲਾ ਥਾਨ ਸੁਹੇਲਾ।
ਸੰਜੋਗ ਕਰਕੇ ਪੂਰਬਲੇ ਪੁੰਨਾਂ ਦੇ ਕਰਕੇ ਗੁਰੂ ਸਾਹਿਬ ਦਾ ਮਿਲਾਪ ਹੁੰਦਾ ਹੈ ਤੇ ਉਹਨਾਂ ਦਾ ਅੰਤःਕਰਨ ਰੂਪੀ ਥਾਂ ਬਹੁਤ ਸੁਹੇਲਾ ਸੋਭਨੀਕ ਹੋ ਜਾਂਦਾ ਹੈ ਗਿਆਨ ਕਰਕੇ।
ਗੁਣਵੰਤੀ ਗੁਰ ਗਿਆਨੀ।
ਜੋ ਵਾਹਿਗੁਰੂ ਦੇ ਗੁਣ ਗਿਆਨ ਵਾਲੀ ਹੈ, ਉਹਨਾਂ ਨੂੰ ਗੁਰ ਗਿਆਨ ਅਪਰੋਖ ਗਿਆਨ ਦੀ, ਪਰੋਖ ਗਿਆਨ ਤੋਂ ਪਰੋਖ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਸਤ ਸੰਤੋਖ ਗੁਣਾਂ ਵਾਲੀ ਨੂੰ ਗੁਰ ਗਿਆਨ ਅਪਰੋਖ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ।
ਸਤ ਸੰਤੋਖ ਸਦਾ ਸੱਚ ਪੱਲੇ।
ਜਿਸ ਇਸਤਰੀ ਦੇ ਸਤ ਵਾਲੀ ਹੈ, ਸੰਤੋਖ ਵਾਲੀ ਹੈ, ਸੱਚ ਬੋਲਦੀ ਹੈ, ਉਹਦੇ ਪੱਲੇ ਵਿੱਚ ਗੁਣ ਹਨ ਜਿਸਦੇ ਸੱਚ ਬੋਲੇ।
ਸੱਚ ਬੋਲੇ ਪਿਰ ਭਾਏ।
ਜਿਹੜੀ ਸੱਚ ਬੋਲਦੀ ਹੈ ਉਹ ਪਤੀ ਨੂੰ ਚੰਗੀ ਲੱਗਦੀ ਹੈ। ਇਸੇ ਪ੍ਰਕਾਰ ਭਾਈ ਸੱਤ ਧਾਰਨ ਹੋਵੇ ਹਿਰਦੇ ਦੇ ਅੰਦਰ, ਸਤ ਪ੍ਰਤੱਜੀ ਹੋਣਾ, ਸੰਤੋਖੀ, ਲੋਭ ਤੋਂ ਰਹਿਤ ਹੋਣਾ ਅਤੇ ਸੱਚ ਬੋਲੇ, ਸੱਚ ਨਾਮ ਨੂੰ ਬੋਲੇ ਅਭਿਆਸ ਕਰਨ ਵਾਲੇ, ਸੱਚ ਹਿਰਦੇ ਦੇ ਅੰਦਰ ਸੱਚਾ ਨਾਮ ਦਾ ਸਰਵਣ ਹੈ ਤੇ ਸੱਚੇ ਦਾ ਬੋਲਣ ਮੰਨਣ ਅਭਿਆਸਣ ਕਰਦੀ ਹੈ, ਉਹ ਪਤੀ ਅਕਾਲ ਪੁਰਖ ਨੂੰ ਪਾ ਜਾਂਦੀ ਹੈ।
ਨਾਨਕ ਵਿਛੜ ਨਾ ਦੁਖ ਪਾਏ।
ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਦੇ ਸਰੂਪ ਨਾਲ ਵਿਛੜ ਕੇ ਫੇਰ ਭਾਈ ਜੰਮਣ ਮਰਨ ਦੇ ਦੁੱਖਾਂ ਨੂੰ ਨਹੀਂ ਪਾਉਂਦੀ ਹੈ।
ਗੁਰਮਤਿ ਅੰਕ ਸਮਾਏ।
ਇਸ ਪ੍ਰਕਾਰ ਗੁਰਮਤਿ ਧਾਰਨ ਕਰਕੇ ਵਾਹਿਗੁਰੂ ਦੇ ਅੰਕ ਸਰੂਪ ਵਿੱਚ ਸਮਾ ਜਾਂਦੀ ਹੈ, ਅੰਕ ਪਿਆਰ ਵਿੱਚ ਲੀਨ ਹੋ ਜਾਂਦੀ ਹੈ, ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਹੈ। ਐਸੀ ਕਿਰਪਾ ਹੁੰਦੀ ਮਹਾਰਾਜ ਦੀ।
ਸਤ ਸੰਤੋਖ ਸਦਾ ਸੱਚ ਪੱਲੇ, ਸੱਚ ਬੋਲੇ ਪਿਰ ਭਾਏ।
ਸੱਚ ਬੋਲੇ ਤੁਰ ਪਾਏ, ਨਾਨਕ ਵਿਛੜ ਨਾ ਦੁਖ ਪਾਏ, ਗੁਰਮਤਿ ਅੰਕ
ਨਾਨਕ ਵਿਛੜ ਨਾ ਦੁਖ ਪਾਏ। ਗੁਰਮਤਿ ਅੰਕ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।